Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ ਹਰਜੀਤ ਸਿੰਘ ਤੇ ਲਓ ਕਰਦੇ ਹਾਂ ਸ਼ੁਰੂ ਅੱਜ ਦੀਆਂ ਖਬਰਾਂ। ਸਭ ਤੋਂ ਪਹਿਲੀ ਖਬਰ ਸੀਰੀਆ ਵਿੱਚ ਹੋਏ ਇੱਕ ਵੱਡੇ ਰਾਜ ਪਲਟੇ ਨੂੰ ਲੈ ਕੇ ਆ। ਰਾਜ ਪਲਟਾ ਕਹਿ ਲਓ ਜਾਂ ਇੱਕ ਲਗਾਤਾਰ ਜਿਹੜਾ ਉਹਨਾਂ ਦਾ ਘਰੇਲੂ ਯੁੱਧ ਚੱਲ ਰਿਹਾ ਸੀ, ਖਾਨਾ ਜੰਗੀ ਜਾਂ ਸਿਵਲ ਵਾਰ ਕਹਿ ਲਓ, ਉਹਦੇ ਵਿੱਚ ਜਿਹੜੇ ਟੈਰਰਿਸਟ ਗਰੁੱਪ ਸੀਗੇ, ਜਿਨ੍ਹਾਂ ਨੂੰ ਕਦੀ ਅਮਰੀਕਾ ਟੈਰਰਿਸਟ ਕਹਿੰਦਾ ਹੁੰਦਾ ਸੀਗਾ, ਅੱਜ ਕੱਲ੍ਹ ਉਹਨਾਂ ਨੂੰ ਵਿਦਰੋਹੀ ਕਿਹਾ ਜਾਂਦਾ, ਉਹਨਾਂ ਵੱਲੋਂ ਅੱਜ ਜਿਹੜਾ ਉਹ ਰਾਜ ਪਲਟਾ ਕਰ ਦਿੱਤਾ ਗਿਆ। ਇਸਲਾਮਿਕ ਬਾਗੀ ਸਮੂਹ ਹਯਾਤ ਤਹਿਰੀਰ ਅਲ ਸ਼ਾਮ ਨੇ ਰਾਜਧਾਨੀ ਦਮਿਸ਼ਕ ਵਿੱਚ ਦਾਖਲ ਹੋ ਕੇ ਸੀਰੀਆ ਨੂੰ ਆਜ਼ਾਦ ਐਲਾਨ ਕਰ ਦਿੱਤਾ ਹੈ। ਬਾਗੀਆਂ ਦਾ ਦਾਅਵਾ ਹੈ ਕਿ ਰਾਸ਼ਟਰਪਤੀ ਬਸ਼ਰ ਅਲ ਅਸਦ ਦੇਸ਼ ਛੱਡ ਕੇ ਜਾ ਚੁੱਕੇ ਹਨ। ਰਾਸ਼ਟਰਪਤੀ ਬਸ਼ਰ ਅਲ ਅਸਦ ਦੇ ਚੌਵੀ ਸਾਲਾਂ ਦੇ ਸ਼ਾਸਨ ਦਾ ਅੱਜ ਅੰਤ ਹੋ ਗਿਆ ਹੈ। ਅਲ ਅਸਦ ਦੀ ਸਰਕਾਰ ਦੇ ਪੱਤਨ ਦਾ ਜਸ਼ਨ ਮਨਾਉਣ ਲਈ ਰਾਜਧਾਨੀ ਤੇ ਹੋਰ ਥਾਵਾਂ ਤੇ ਲੋਕਾਂ ਦੇ ਆਉਣ ਤੋਂ ਬਾਅਦ ਦਮਿਸ਼ਕ ਵਿੱਚ ਕਰਫਿਊ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਘਟਨਾਵਾਂ ਦਾ ਨਾਟਕੀ ਮੋੜ ਉਦੋਂ ਆਇਆ ਜਦੋਂ ਵਿਰੋਧੀ ਜਿਹੜੇ ਬਲ ਸੀਗੇ ਜਾਂ ਵਿਰੋਧੀ ਸੈਨਾਵਾਂ ਸੀਗੀਆਂ, ਵਿਰੋਧੀ ਟੈਰਰਿਸਟ ਗਰੁੱਪ ਸੀ ਜਾਂ ਵਿਰੋਧੀ ਜਿਹੜੇ ਵਿਦਰੋਹੀ ਸੀ, ਉਹਨਾਂ ਨੇ ਬਿਜਲੀ ਦੀ ਫੁਰਤੀ ਦੀ ਤਰ੍ਹਾਂ ਤੇਜ਼ ਹਮਲੇ ਕੀਤੇ ਤੇ ਦਸ ਗਿਆਰਾਂ ਦਿਨਾਂ 'ਚ ਹੀ ਕਈ ਰਣਨੀਤਿਕ ਸ਼ਹਿਰਾਂ ਤੇ ਕਬਜ਼ਾ ਕਰ ਲਿਆ। ਇਸ ਦੌਰਾਨ ਵਿਰੋਧੀ ਧਿਰ ਦੇ ਨੇਤਾ ਹਾਦੀ ਅਲ ਬਾਹਰਾ ਨੇ ਕਿਹਾ ਕਿ ਦਮਿਸ਼ਕ ਸੁਰੱਖਿਅਤ ਹੈ ਤੇ ਬਾਹਰਾ ਨੇ ਅਰਬੀ ਨਿਊਜ਼ ਚੈਨਲ ਅਲ ਅਰਬੀਆ ਨੂੰ ਕਿਹਾ ਕਿ ਅਸਦ ਦੀ ਸਰਕਾਰ ਹੁਣ ਡਿੱਗ ਗਈ ਹੈ ਅਤੇ ਸੀਰੀਆ ਦੇ ਇਤਿਹਾਸ ਦਾ ਕਾਲਾ ਦੌਰ ਖਤਮ ਹੋ ਗਿਆ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਹੈ ਕਿ ਸਾਡੇ ਸਾਰੇ ਸੰਪਰਦਾਵਾਂ ਤੇ ਧਰਮਾਂ ਦੇ ਲੋਕ, ਜਿੰਨਾ ਚਿਰ ਤੁਸੀਂ ਕਿਸੇ ਹੋਰ ਨਾਗਰਿਕ ਵਿਰੁੱਧ ਹਥਿਆਰ ਨਹੀਂ ਚੁੱਕਦੇ, ਜਿੰਨਾ ਚਿਰ ਤੁਸੀਂ ਆਪਣੇ ਘਰਾਂ ਵਿੱਚ ਰਹੋਗੇ, ਤੁਸੀਂ ਸੁਰੱਖਿਅਤ ਰਹੋਗੇ। ਉਹਨਾਂ ਨੇ ਇਹ ਵੀ ਲਿਖਿਆ, ਨਾ ਤਾਂ ਬਦਲਾ ਲੈਣ ਵਰਗੀ ਕੋਈ ਕਾਰਵਾਈ ਕੀਤੀ ਜਾਵੇਗੀ ਤੇ ਨਾ ਹੀ ਮਨੁੱਖੀ ਅਧਿਕਾਰਾਂ ਦੀ ਕੋਈ ਉਲੰਘਣਾ ਕੀਤੀ ਜਾਵੇਗੀ। ਲੋਕਾਂ ਦੀ ਇੱਜ਼ਤ ਦਾ ਇੱਜ਼ਤ ਦਾ ਸਨਮਾਨ ਕੀਤਾ ਜਾਏਗਾ ਅਤੇ ਸੁਰੱਖਿਅਤ ਰੱਖਿਆ ਜਾਏਗਾ। ਬਾਗੀ ਸਮੂਹ ਐਚ ਟੀ ਐਸ ਨੇ ਆਪਣੇ ਟੈਲੀਗ੍ਰਾਮ ਚੈਨਲ ਤੇ ਇਹ ਦਾਅਵਾ ਕੀਤਾ ਹੈ ਕਿ ਇੱਕ ਕਾਲੇ ਅਧਿਆਇ ਦਾ ਅੰਤ ਹੋ ਗਿਆ ਹੈ ਅਤੇ ਇੱਕ ਨਵਾਂ ਯੁੱਗ ਸ਼ੁਰੂ ਹੋ ਚੁੱਕਾ ਹੈ। ਬਾਗੀਆਂ ਦਾ ਕਹਿਣਾ ਹੈ ਕਿ ਜੋ ਲੋਕ ਪਿਛਲੇ ਪੰਜ ਦਹਾਕਿਆਂ ਤੋਂ ਅਸਦ ਦੇ ਸ਼ਾਸਨ ਕਾਰਨ ਉਜਾੜੇ ਗਏ ਸਨ ਜਾਂ ਉਹਨਾਂ ਨੂੰ ਕੈਦ ਕੀਤਾ ਗਿਆ ਸੀ, ਹੁਣ ਉਹ ਵਾਪਸ ਆਪਣੇ ਮੁਲਕ ਸੀਰੀਆ ਆ ਸਕਦੇ ਹਨ। ਬਾਗੀਆਂ ਦਾ ਇਹ ਵੀ ਕਹਿਣਾ ਹੈ ਕਿ ਇੱਕ ਨਵਾਂ ਸੀਰੀਆ ਹੋਏਗਾ ਜਿੱਥੇ ਹਰ ਕੋਈ ਸ਼ਾਂਤੀ ਅਮਨ ਦੇ ਨਾਲ ਰਹੇਗਾ ਤੇ ਨਿਆਂ ਦਾ ਰਾਜ ਸਥਾਪਿਤ ਕੀਤਾ ਜਾਏਗਾ।
ਰੂਸ ਦੇ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਨੇ ਹਥਿਆਰਬੰਦ ਸੰਘਰਸ਼ ਵਿੱਚ ਹੋਰ ਭਾਗੀਦਾਰਾਂ ਨਾਲ ਗੱਲਬਾਤ ਤੋਂ ਬਾਅਦ ਆਪਣਾ ਅਹੁਦਾ ਤੇ ਦੇਸ਼ ਛੱਡ ਦਿੱਤਾ ਹੈ। ਰੂਸੀ ਵਿਦੇਸ਼ ਮੰਤਰਾਲੇ ਦਾ ਵੀ ਕਹਿਣਾ ਹੈ ਕਿ ਬਸ਼ਰ ਅਲ ਅਸਦ ਨੇ ਸ਼ਾਂਤੀਪੂਰਵਕ ਸੱਤਾ ਦੇ ਤਬਾਦਲੇ ਦੇ ਨਿਰਦੇਸ਼ ਦਿੱਤੇ ਹਨ। ਕਿਹਾ ਜਾ ਰਿਹਾ ਕਿ ਜਦੋਂ ਬਸ਼ਰ ਅਲ ਅਸਦ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਉਹਦੀ ਫੌਜ ਟਿਕ ਨਹੀਂ ਸਕੇਗੀ, ਤੇ ਉਹਨੇ ਕਾਫੀ ਡਿਪਲੋਮੈਟਿਕ ਚੈਨਲਾਂ ਤੋਂ ਸਮਝੌਤੇ ਦੀ ਕੋਸ਼ਿਸ਼ਾਂ ਕੀਤੀਆਂ ਸੀਗੀਆਂ। ਉਹਦੇ ਵਿੱਚ ਉਹਨਾਂ ਨੇ ਹੰਗਰੀ ਨੂੰ ਇਨਵੋਲਵ ਕਰਨ ਦਾ ਕੋਸ਼ਿਸ਼ ਕੀਤੀ ਤੇ ਕੁਝ ਮੁਲਕਾਂ ਨੂੰ ਹੋਰ ਨੂੰ ਵੀ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ, ਪਰ ਓਨੇ ਚਿਰ ਨੂੰ ਬਹੁਤ ਦੇਰ ਹੋ ਚੁੱਕੀ ਸੀ ਤੇ ਜਿਹੜੇ ਬਾਗੀ ਸੀਗੇ ਉਹ ਬੜੀ ਤੇਜ਼ੀ ਨਾਲ ਅੱਗੇ ਵਧ ਰਹੇ ਸੀ ਤੇ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਅਸੀਂ ਜਿਹੜੀਆਂ ਫੌਜਾਂ ਉਹਨਾਂ ਨੂੰ ਹਰਾ ਦਾਂਗੇ। ਫੌਜਾਂ ਨੇ ਵੀ ਅੱਗੋਂ ਕੋਈ ਬਹੁਤਾ ਮੁਕਾਬਲਾ ਨਹੀਂ ਕੀਤਾ ਤੇ ਫੌਜੀ ਵਰਦੀਆਂ ਲਾਹ ਕੇ ਸਿਵਲ ਕੱਪੜੇ ਪਾ ਕੇ ਭੱਜਦੇ ਨਜ਼ਰ ਆਏ। ਰੂਸ ਨੇ ਇਹ ਵੀ ਕਿਹਾ ਹੈ ਕਿ ਬਸ਼ਰ ਅਲ ਅਸਦ ਤੇ ਹੋਰ ਭਾਈਵਾਲਾਂ ਨਾਲ ਗੱਲਬਾਤ ਸ਼ਾਮਲ ਉਹ ਨਹੀਂ ਸਨ। ਸੀਰੀਆ ਤੇ ਇਸ ਦੇ ਫੌਜੀ ਅੱਡੇ ਹਾਈ ਅਲਰਟ ਤੇ ਹਨ, ਪਰ ਫਿਲਹਾਲ ਖਤਰੇ ਤੋਂ ਦੂਰ ਹਨ। ਰੂਸ ਹੋਰ ਭਾਈਵਾਲਾਂ ਨਾਲ ਵੀ ਸੰਪਰਕ ਵਿੱਚ ਹੈ। ਰੂਸ ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਦਾ ਪਹਿਲਾਂ ਬਹੁਤ ਲੰਬਾ ਚਿਰ ਸਮਰਥਕ ਰਿਹਾ ਹੈ। ਸੀਰੀਆ ਦੇ ਬਾਗੀ ਸਮੂਹਾਂ ਨੇ ਦੇਸ਼ ਦੀ ਰਾਜਧਾਨੀ ਦਮਿਸ਼ਕ ਤੇ ਕਬਜ਼ਾ ਕਰ ਲਿਆ ਤੇ ਉਸ ਨੇ ਬਸ਼ਰ ਅਲ ਅਸਦ ਦੇ ਸ਼ਾਸਨ ਨੂੰ ਡੇਗਣ ਦਾ ਐਲਾਨ ਵੀ ਕਰ ਦਿੱਤਾ ਹੈ। ਬਾਗੀ ਸਮੂਹਾਂ ਨੇ ਇਹ ਵੀ ਦਾਅਵਾ ਕੀਤਾ ਕਿ ਰਾਸ਼ਟਰਪਤੀ ਬਲ ਅਸ਼ਰ ਦੇਸ਼ ਛੱਡ ਚੁੱਕੇ ਹਨ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਬਲ ਬਸ਼ਰ ਅਲ ਅਸਦ ਕਿੱਥੇ ਚਲੇ ਗਏ ਹਨ। ਇਹ ਵੀ ਕਿਆਸ ਰਾਈਆਂ ਜਾਈਆਂ ਜਾ ਰਹੀਆਂ ਹਨ ਕਿ ਬਸ਼ਰ ਅਲ ਅਸਦ ਸੰਯੁਕਤ ਅਰਬ ਅਮੀਰਾਤ ਯਾਨੀ ਯੂ ਏ ਈ ਵਿੱਚ ਜਾ ਸਕਦੇ ਹਨ ਜਾਂ ਉਸ ਤੋਂ ਸ਼ਰਨ ਮੰਗ ਸਕਦੇ ਹਨ। ਯੂ ਏ ਈ ਦੇ ਰਾਸ਼ਟਰਪਤੀ ਦੇ ਕੂਟਨੀਤਿਕ ਸਲਾਹਕਾਰ ਅਨਵਰ ਗਰਸ਼ਿਸ਼ ਦਾ ਕਹਿਣਾ ਹੈ ਕਿ ਉਹ ਨਹੀਂ ਜਾਣਦੇ ਕਿ ਸੀਰੀਆ ਦੇ ਰਾਸ਼ਟਰਪਤੀ ਇੱਥੇ ਯੂ ਏ ਈ ਵਿੱਚ ਆਏ ਵੀ ਹਨ ਜਾਂ ਨਹੀਂ। ਕਈ ਤਰ੍ਹਾਂ ਦੀਆਂ ਅਫਵਾਹਾਂ ਆ ਰਹੀਆਂ। ਕੁਝ ਲੋਕ ਕਹਿੰਦੇ ਆ ਕਿ ਉਹ ਮਾਸਕੋ ਜਾ ਚੁੱਕੇ ਹਨ, ਕੁਝ ਲੋਕ ਕਹਿ ਰਹੇ ਆ ਕਿ ਜਦੋਂ ਉਹ ਜਹਾਜ਼ ਤੇ ਜਾਣ ਲੱਗੇ ਸੀ ਤੇ ਉਹਨਾਂ ਦਾ ਰਡਾਰ ਨਾਲੋਂ ਰਾਬਤਾ ਟੁੱਟ ਗਿਆ, ਤੇ ਕੁਝ ਲੋਕ ਉਹਨਾਂ ਦੀ ਮੌਤ ਬਾਰੇ ਵੀ ਦੱਸ ਰਹੇ ਹਨ, ਪਰ ਪੁਸ਼ਟੀ ਕਿਸੇ ਨੇ ਵੀ ਨਹੀਂ ਕੀਤੀ ਕਿ ਉਹ ਅਜੇ ਤੱਕ ਕਿੱਥੇ ਹਨ। ਅਫਗਾਨ ਤਾਲਿਬਾਨ ਸੀਰੀਆ ਵਿੱਚ ਅਸਦ ਨੂੰ ਸੱਤਾ ਤੋਂ ਲਾਂਭੇ ਕਰਨ ਤੋਂ ਬਹੁਤ ਖੁਸ਼ ਹੈ। ਸੀਰੀਆ ਅਫਗਾਨਿਸਤਾਨ ਦੇ ਨਾਲ ਆਪਣੀ ਸਰਹੱਦ ਸਾਂਝੀ ਵੀ ਨਹੀਂ ਕਰਦਾ, ਭੂਗੋਲਿਕ ਤੌਰ ਤੇ ਵੀ ਇੱਕ ਦੂਜੇ ਤੋਂ ਬੜੇ ਦੂਰ ਹਨ। ਹਾਲਾਂਕਿ ਸੀਰੀਆ 'ਚ ਚੱਲ ਰਹੇ ਘਟਨਾਕ੍ਰਮ ਤੇ ਤਾਲਿਬਾਨ ਸਰਕਾਰ ਵੱਲੋਂ ਅਜੇ ਤੱਕ ਕੋਈ ਰਸਮੀ ਬਿਆਨ ਤਾਂ ਨਹੀਂ ਆਇਆ, ਪਰ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਪੋਸਟਾਂ ਦੇਖ ਕੇ ਇਹ ਕੋਈ ਘੱਟ ਹੈਰਾਨੀ ਵਾਲੀ ਗੱਲ ਨਹੀਂ ਲੱਗਦੀ ਕਿ ਤਾਲਿਬਾਨ ਕੱਟੜਪੰਥੀ ਸੁੰਨੀ ਵਿਚਾਰਾਂ ਦਾ ਪਾਲਣ ਕਰਦੇ ਹਨ ਤੇ ਵਿਚਾਰਧਾਰਕ ਇਕਸਾਰਤਾ ਦੇ ਕਾਰਨ ਤਾਲਿਬਾਨ ਸੀਰੀਆ ਦੇ ਜਿਹਾਦੀ ਬਾਗੀਆਂ ਪ੍ਰਤੀ ਬਹੁਤ ਹਮਦਰਦੀ ਰੱਖਦੇ ਹਨ, ਕਿਉਂਕਿ ਉੱਥੇ ਜਿਹੜੇ ਜਿਹਾਦੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਹੈ ਉਹ ਸਾਰੇ ਦੇ ਸਾਰੇ ਸੁੰਨੀ ਨੇ ਜ਼ਿਆਦਾਤਰ, ਤੇ ਜਿਹੜੇ ਅਸਦ ਸੀਗੇ ਉਹ ਜਿਹੜੇ ਆ ਉਹਨਾਂ ਦਾ ਦੂਸਰਾ ਹੈ।
ਕਬੀਲਾ, ਉਹਦੇ ਨਾਲ ਸੰਬੰਧ ਰੱਖਦੇ ਸੀਗੇ। ਤਾਲਿਬਾਨ ਨੂੰ ਉਮੀਦ ਹੈ ਕਿ ਸੀਰੀਆ ਵਿੱਚ ਵਿਦਰੋਹੀ ਸਮੂਹ ਸ਼ਰੀਆ ਕਾਨੂੰਨ ਲਾਗੂ ਕਰਨਗੇ ਅਤੇ ਜਿਵੇਂ ਕਿ ਤਾਲਿਬਾਨ ਸਰਕਾਰ ਨੇ ਅਫਗਾਨਿਸਤਾਨ ਵਿੱਚ ਲਾਗੂ ਕੀਤਾ ਹੋਇਆ ਹੈ। ਟਰੰਪ ਸਾਹਿਬ ਨੇ ਵੀ ਆਪਣੀ ਪੋਸਟ ਵਿੱਚ ਲਿਖ ਦਿੱਤਾ ਹੈ ਕਿ ਅਸਦ ਚਲੇ ਗਏ ਹਨ, ਉਹ ਆਪਣਾ ਦੇਸ਼ ਛੱਡ ਚੁੱਕੇ ਹਨ। ਪੁਤਿਨ ਦੀ ਅਗਵਾਈ ਵਾਲਾ ਰੂਸ ਹੁਣ ਉਹਨਾਂ ਨੂੰ ਬਚਾਉਣ ਵਿੱਚ ਦਿਲਚਸਪੀ ਨਹੀਂ ਦਿਖਾ ਰਿਹਾ। ਰੂਸ ਦਾ ਉੱਥੇ ਸੀਰੀਆ 'ਚ ਮੌਜੂਦ ਰਹਿਣ ਦਾ ਕੋਈ ਕਾਰਨ ਵੀ ਬਾਕੀ ਨਹੀਂ ਸੀ। ਟਰੰਪ ਦੇ ਕਹਿਣ ਅਨੁਸਾਰ ਯੂਕਰੇਨ ਯੁੱਧ ਦੇ ਕਾਰਨ ਰੂਸ ਨੇ ਸੀਰੀਆ ਵਿੱਚ ਆਪਣੀ ਦਿਲਚਸਪੀ ਗੁਆ ਦਿੱਤੀ ਸੀ, ਕਿਉਂਕਿ ਯੂਕਰੇਨ ਨਾਲ ਜੰਗ ਵਿੱਚ ਛੇ ਲੱਖ ਰੂਸੀ ਸੈਨਿਕ ਮਾਰੇ ਜਾ ਚੁੱਕੇ ਹਨ। ਰੂਸ ਤੇ ਈਰਾਨ ਹੁਣ ਕਮਜ਼ੋਰ ਦੇਸ਼ ਹਨ। ਟਰੰਪ ਦੇ ਅਨੁਸਾਰ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਯੁੱਧ ਨੂੰ ਰੋਕਣ ਲਈ ਰੂਸ ਨਾਲ ਸਮਝੌਤਾ ਕਰਨਾ ਚਾਹੁੰਦੇ ਹਨ, ਕਿਉਂਕਿ ਯੂਕਰੇਨ ਦੇ ਚਾਰ ਲੱਖ ਸੈਨਿਕ ਤੇ ਕਈ ਨਾਗਰਿਕ ਵੀ ਮਾਰੇ ਗਏ ਹਨ। ਡੋਨਲਡ ਟਰੰਪ ਨੇ ਕਿਹਾ ਕਿ ਰੂਸ ਅਤੇ ਯੂਕਰੇਨ ਵਿਚਾਲ ਵਿਚਾਲੇ ਤੁਰੰਤ ਜੰਗਬੰਦੀ ਹੋਣੀ ਚਾਹੀਦੀ ਹੈ ਅਤੇ ਗੱਲਬਾਤ ਸ਼ੁਰੂ ਹੋਣੀ ਚਾਹੀਦੀ ਹੈ। ਮੈਂ ਵਲਾਦੀਮੀਰ ਪੁਤਿਨ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਉਹ ਉਸ ਲਈ ਕੁਝ ਕਰਨ ਦਾ ਸਮਾਂ ਹੈ। ਚੀਨ ਵੀ ਉਸ ਦੀ ਮਦਦ ਕਰ ਸਕਦਾ ਹੈ। ਦੂਜੇ ਪਾਸੇ ਇਜ਼ਰਾਈਲੀ ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਉਸਨੇ ਫੌਜ ਨੂੰ ਇਜ਼ਰਾਈਲ ਦੇ ਕਬਜ਼ੇ ਵਾਲੇ ਤੇ ਸੀਰੀਆ ਦੇ ਵੱਲੋਂ ਕੰਟਰੋਲ ਕੀਤੇ ਜਾਂਦੇ ਗੋਲਾਨ ਹਾਈਟਸ ਜਿਹੜੇ ਆ, ਉਹਦੇ ਵਿਚਕਾਰ ਜਿਹੜੀ ਜਗ੍ਹਾ ਸੰਯੁਕਤ ਰਾਸ਼ਟਰ ਨੂੰ ਗਸ਼ਤ ਵਾਲਾ ਬਫਰ ਜ਼ੋਨ ਬਣਾਇਆ ਹੋਇਆ ਸੀ, ਉਹਨੂੰ ਵੀ ਜ਼ਬਤ ਕਰਨ ਦਾ ਆਦੇਸ਼ ਦੇ ਦਿੱਤਾ ਹੈ। ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਸੀਰੀਆ ਦੇ ਨਾਲ ਉੱਨੀ ਸੌ ਚੁਹੱਤਰ ਵਾਲਾ ਸਮਝੌਤਾ ਹੁਣ ਟੁੱਟ ਚੁੱਕਾ ਹੈ, ਇਸ ਲਈ ਉਹਨੇ ਕੱਲ੍ਹ ਫੌਜ ਨੂੰ ਬਫਰ ਜ਼ੋਨ ਤੇ ਅਤੇ ਨੇੜਲੇ ਕਮਾਂਡਿੰਗ ਅਹੁਦਿਆਂ ਤੇ ਕਬਜ਼ਾ ਕਰਨ ਦਾ ਨਿਰਦੇਸ਼ ਦੇ ਦਿੱਤਾ ਹੈ। ਅਸੀਂ ਕਿਸੇ ਵੀ ਦੁਸ਼ਮਣ ਸ਼ਕਤੀ ਨੂੰ ਆਪਣੀ ਸਰਹੱਦ ਤੇ ਸਥਾਪਿਤ ਨਹੀਂ ਹੋਣ ਦੇਵਾਂਗੇ। ਜਿਹੜੀ ਇਹ ਸਾਰਾ ਘਟਨਾਕ੍ਰਮ ਆ, ਇਹ ਸਾਰਾ ਹੀ ਧਿਆਨ ਹੁਣ ਇਸ ਸਮੇਂ ਗਾਜ਼ਾ ਦੀ ਲੜਾਈ ਤੋਂ ਹਟ ਚੁੱਕਾ ਹੈ। ਦੂਜੇ ਪਾਸੇ ਯੂਕਰੇਨ ਯੁੱਧ ਦੀ ਵੀ ਕੋਈ ਗੱਲ ਨਹੀਂ ਕਰ ਰਿਹਾ, ਪਰ ਸੀਰੀਆ ਦੀ ਜਿਸ ਤਰੀਕੇ ਨਾਲ ਮਦਦ ਅਮਰੀਕਾ ਤੇ ਇਜ਼ਰਾਈਲ ਲੌਬੀ ਜਿਹੜੇ ਉਹ ਮੁਲਕ ਸੀਗੇ ਉਹ ਕਰ ਰਹੇ ਸੀ, ਤੁਰਕੀ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਦੱਸਿਆ ਜਾ ਰਿਹਾ ਹੈ। ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਦੇ ਜੀਵਨ ਨਾਲ ਜੁੜੇ ਕਈ ਸਾਰੇ ਕਿੱਸੇ ਹਨ। ਕਿਹਾ ਜਾਂਦਾ ਹੈ ਕਿ ਬਸ਼ਰ ਅਲ ਅਸਦ ਨੂੰ ਸ਼ੁਰੂਆਤੀ ਦੌਰ ਵਿੱਚ ਆਪਣੇ ਪਿਤਾ ਦੀ ਸੱਤਾ ਸੰਭਾਲਣ ਲਈ ਤਿਆਰੀ ਨਹੀਂ ਸੀ ਉਹਦੀ ਕਰਵਾਈ ਜਾ ਰਹੀ। ਬਸ਼ਰ ਅਸਦ ਨੇ ਸਿਆਸਤ ਤੇ ਫੌਜ ਤੋਂ ਪਰੇ ਇੱਕ ਵੱਖਰਾ ਰੁਖ ਅਖਤਿਆਰ ਕੀਤਾ ਹੋਇਆ ਸੀ। ਉਹਨਾਂ ਨੇ ਡਾਕਟਰੀ ਦੀ ਪੜ੍ਹਾਈ ਕਰਨ ਦਾ ਫੈਸਲਾ ਕੀਤਾ। ਉਹ ਦਮਿਸ਼ਕ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉੱਨੀ ਸੌ ਬਾਨਵੇਂ ਵਿੱਚ ਲੰਡਨ ਦੇ ਵੈਸਟਰਨ ਆਈ ਹਸਪਤਾਲ ਵਿੱਚ ਉਪ ਉਪਥੋਮੋਲੋਜੀ ਦੀ ਪੜ੍ਹਾਈ ਕਰ ਲਈ, ਯਾਨੀ ਕਿ ਆਈ ਸਪੈਸ਼ਲਿਸਟ ਜਿਹੜਾ ਡਾਕਟਰ ਬਣਦੇ ਆ ਉਹਦੀ ਪੜ੍ਹਾਈ ਕਰ ਰਹੇ ਸਨ। ਬਸ਼ਰ ਦੀ ਲੰਡਨ ਵਿੱਚ ਆਪਣੀ ਹੋਣ ਵਾਲੀ ਪਤਨੀ ਅਸਮਾ ਅਲ ਅਖਰਾਸ ਨਾਲ ਵੀ ਮੁਲਾਕਾਤ ਹੋਈ। ਅਸਮਾ ਕਿੰਗਸ ਕਾਲਜ ਲੰਡਨ ਵਿੱਚ ਕੰਪਿਊਟਰ ਸਾਇੰਸ ਦੀ ਪੜ੍ਹਾਈ ਕਰ ਰਹੀ ਸੀ ਅਤੇ ਬਾਅਦ ਵਿੱਚ ਐਮ ਬੀ ਏ ਪ੍ਰੋਗਰਾਮ ਲਈ ਹਾਰਵਰਡ ਯੂਨੀਵਰਸਿਟੀ ਚਲੇ ਗਈ ਸੀ। ਉਹਨਾਂ ਦੀ ਜ਼ਿੰਦਗੀ ਨੇ ਜਲਦੀ ਹੀ ਇੱਕ ਵੱਖਰਾ ਮੋੜ ਲੈ ਲਿਆ। ਉਸ ਦੇ ਭਰਾ ਬਸੇਲ, ਜਿਹੜੇ ਉਹਦੇ ਫਾਦਰ ਦੀ ਮੌਤ ਤੋਂ ਬਾਅਦ ਉੱਥੋਂ ਦੇ ਹਾਕਮ ਬਣੇ ਸਨ, ਉਹਨਾਂ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ ਤੇ ਹਾਲਾਤ ਇੱਕਦਮ ਬਦਲ ਗਏ।
ਪਰ ਜਨਵਰੀ ਉੱਨੀ ਸੌ ਚੁਰਾਸੀ ਵਿੱਚ ਬਸੇਲ ਦੀ ਕਾਰ ਹਾਦਸੇ ਵਿੱਚ ਹੋਈ ਮੌਤ ਨੇ ਬਸ਼ਰ ਦੇ ਜੀਵਨ ਨੂੰ ਵੱਡੇ ਪੱਧਰ ਉੱਤੇ ਬਦਲ ਦਿੱਤਾ। ਉਹਨਾਂ ਨੂੰ ਲੰਡਨ ਤੋਂ ਤੁਰੰਤ ਵਾਪਸ ਬੁਲਾਇਆ ਗਿਆ ਤਾਂ ਜੋ ਸੀਰੀਆ ਦੇ ਅਗਲੇ ਲੀਡਰ ਵਜੋਂ ਤਿਆਰ ਕੀਤਾ ਜਾ ਸਕੇ। ਬਸ਼ਰ ਪਹਿਲਾਂ ਫੌਜ ਵਿੱਚ ਸ਼ਾਮਲ ਹੋ ਗਏ ਤੇ ਭਵਿੱਖ ਵਿੱਚ ਆਪਣੀ ਭੂਮਿਕਾ ਦੀ ਤਿਆਰੀ ਵਿੱਚ ਆਪਣਾ ਜਨਤਕ ਅਕਸ ਬਣਾਉਣ ਲੱਗੇ। ਬਸੇਲ ਦੀ ਕਾਰ ਦੁਰਘਟਨਾ ਵਿੱਚ ਮੌਤ ਤੋਂ ਮਗਰੋਂ ਛੋਟੇ ਭਰਾ ਨੂੰ ਸੀਰੀਆ ਦੀ ਸੱਤਾ ਉੱਤੇ ਕਾਬਜ਼ ਹੋਣ ਲਈ ਤਿਆਰ ਕਰਨਾ ਹੀ ਪੈਣਾ ਸੀ। ਉਸ ਸਮੇਂ ਬਸ਼ਰ ਲੰਡਨ ਵਿੱਚ ਅੱਖਾਂ ਦੇ ਰੋਗਾਂ ਸੰਬੰਧੀ ਡਾਕਟਰੀ ਦੀ ਪੜ੍ਹਾਈ ਕਰ ਰਹੇ ਸਨ। ਪਰ ਬਸ਼ਰ ਅਲ ਅਸਦ ਇੱਕ ਡਾਕਟਰ ਤੋਂ ਜੰਗੀ ਅਪਰਾਧਾਂ ਦੇ ਮੁਲਜ਼ਮ ਅਤੇ ਇੱਕ ਤਾਨਾਸ਼ਾਹ ਨੇਤਾ ਵਜੋਂ ਬਣ ਕੇ ਦੁਨੀਆ ਦੇ ਸਾਹਮਣੇ ਆਏ। ਬਸ਼ਰ ਅਲ ਅਸਦ ਦੇ ਦਾ ਜਿਹੜਾ ਜਨਮ ਸੀ, ਉੱਨੀ ਸੌ ਪੈਂਹਠ ਵਿੱਚ ਹਾਫਿਜ਼ ਅਲ ਅਸਦ ਤੇ ਨੀਸਾ ਮਖਦੂਮ ਦੇ ਘਰ ਹੋਇਆ ਸੀ। ਉਸ ਸਮੇਂ ਖੇਤਰੀ ਰਾਜਨੀਤੀ ਵਿੱਚ ਅਰਬ ਰਾਸ਼ਟਰਵਾਦ ਦਾ ਦਬਦਬਾ ਹੋਇਆ ਕਰਦਾ ਸੀ। ਸੀਰੀਆ ਵਿੱਚ ਵੀ ਹਾਲਾਤ ਕੁਝ ਵੱਖਰੇ ਨਹੀਂ ਸਨ। ਉਸ ਸਮੇਂ ਦੇ ਬਹੁਤੇ ਅਰਬ ਦੇਸ਼ਾਂ ਵਾਂਗ ਸੀਰੀਆ ਵੀ ਲੋਕਤੰਤਰ ਨਹੀਂ ਸੀ ਅਤੇ ਬਹੁ ਪਾਰਟੀ ਚੋਣਾਂ ਦੀ ਉੱਥੇ ਕੋਈ ਰਵਾਇਤ ਹੀ ਨਹੀਂ ਸੀ। ਅਲਵਾਈਤ ਭਾਈਚਾਰਾ ਆ ਜਿਹੜਾ ਸੀਰੀਆ ਦੇ ਵਿੱਚ, ਉਹ ਸਭ ਤੋਂ ਪਛੜਿਆ ਹੋਇਆ ਭਾਈਚਾਰਾ ਗਿਣਿਆ ਜਾਂਦਾ ਸੀ ਤੇ ਅਸਦ ਦਾ ਪਰਿਵਾਰ ਵੀ ਜਿਹੜਾ ਵਾ ਉਹ ਇਸੇ ਭਾਈਚਾਰੇ ਦੇ ਨਾਲ ਜਿਹੜਾ ਉਹ ਸੰਬੰਧਿਤ ਸੀ। ਆਰਥਿਕ ਤੰਗੀ ਨੇ ਇਸ ਦੇ ਬਹੁਤੇ ਮੈਂਬਰਾਂ ਨੂੰ ਸੀਰੀਆ ਦੀ ਫੌਜ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕੀਤਾ। ਹਾਫਿਜ਼ ਅਲ ਅਸਦ ਨੇ, ਯਾਨੀ ਕਿ ਉਹਦੇ ਫਾਦਰ ਜਿਹੜੇ ਸੀਗੇ, ਉਹ ਵੀ ਇੱਕ ਫੌਜੀ ਅਫਸਰ ਤੇ ਬਾਥ ਪਾਰਟੀ ਦੇ ਕੱਟੜ ਸਮਰਥਕ ਵਜੋਂ ਪ੍ਰਮੁੱਖਤਾ ਹਾਸਲ ਉਹਨਾਂ ਕਰ ਲਈ ਤੇ ਫਿਰ ਉੱਨੀ ਸੌ ਛਿਆਹਠ ਵਿੱਚ ਉਹ ਰੱਖਿਆ ਮੰਤਰੀ ਬਣ ਗਏ ਅਤੇ ਫਿਰ ਹਾਫਿਜ਼ ਅਲ ਅਸਦ ਨੇ ਸੱਤਾ ਨੂੰ ਮਜ਼ਬੂਤ ਕੀਤਾ ਤੇ ਉੱਨੀ ਸੌ ਇਕਹੱਤਰ ਵਿੱਚ ਰਾਸ਼ਟਰਪਤੀ ਬਣੇ। ਮਤਲਬ ਤੀਹ ਸਾਲ ਉਹਨਾਂ ਦੇ ਫਾਦਰ ਨੇ ਰਾਜ ਕੀਤਾ ਤੇ ਤਕਰੀਬਨ ਛੱਬੀ ਸਾਲ ਦੇ ਕਰੀਬ ਇਹ ਇਹਨਾਂ ਨੇ ਹੁਣ ਰਾਜ ਕੀਤਾ। ਕੋਈ ਅੱਧੀ ਸਦੀ ਦੇ ਕਰੀਬ, ਅੱਧੀ ਸਦੀ ਤੋਂ ਵੀ ਵੱਧ ਸਮਾਂ ਜਿਹੜਾ ਇਸ ਪਰਿਵਾਰ ਦਾ ਉੱਥੇ ਇੱਕ ਕਿਸਮ ਦੀ ਡਿਕਟੇਟਰਸ਼ਿਪ ਰਹੀ। ਉੱਨੀ ਸੌ ਇਕਹੱਤਰ ਵਿੱਚ ਰਾਸ਼ਟਰਪਤੀ ਬਣੇ, ਸਾਲ ਦੋ ਹਜ਼ਾਰ ਤੱਕ ਉਹ ਇਸ ਅਹੁਦੇ ਤੇ ਰਹੇ। ਇਸ ਕਾਰਜਕਾਲ ਵਿੱਚ ਸੀਰੀਆ ਨੇ ਕਈ ਫੌਜੀ ਤਖਤਾ ਪਲਟ ਵੇਖੇ। ਉਹਨਾਂ ਨੇ ਸਖਤੀ ਨਾਲ ਰਾਜ ਕੀਤਾ ਤੇ ਵਿਰੋਧੀ ਧਿਰ ਨੂੰ ਦਬਾ ਕੇ ਰੱਖਿਆ ਅਤੇ ਲੋਕਤੰਤਰੀ ਚੋਣਾਂ ਨੂੰ ਹਮੇਸ਼ਾ ਹੀ ਰੱਦ ਕਰਦੇ ਰਹੇ। ਉਹਨਾਂ ਨੇ ਵਿਦੇਸ਼ ਨੀਤੀ ਵਿਵਹਾਰਕ ਪ੍ਰਦਰਸ਼ਨ ਦੇ ਤੌਰ ਤੇ ਉਹਨੂੰ ਨਿਭਾਈ। ਸੋਵੀਅਤ ਯੂਨੀਅਨ ਨਾਲ ਗੱਠਜੋੜ ਕੀਤਾ, ਫਿਰ ਉੱਨੀ ਸੌ ਇਕਾਨਵੇਂ ਵਿੱਚ ਖਾੜੀ ਜੰਗ ਵਿੱਚ ਅਮਰੀਕਾ ਦੀ ਅਗਵਾਈ ਵਾਲੇ ਗੱਠਜੋੜ ਵਿੱਚ ਵੀ ਸ਼ਾਮਲ ਰਹੇ। ਹਾਫਿਜ਼ ਅਲ ਅਸਦ ਦੀ ਜੂਨ ਦੋ ਹਜ਼ਾਰ ਵਿੱਚ ਮੌਤ ਹੋ ਗਈ ਸੀ ਅਤੇ ਚੌਂਤੀ ਸਾਲਾ ਬਸ਼ਰ ਨੂੰ ਤੁਰੰਤ ਰਾਸ਼ਟਰਪਤੀ ਬਣਾ ਦਿੱਤਾ ਗਿਆ। ਇਸ ਲਈ ਸੀਰੀਆ ਦੇ ਸੰਵਿਧਾਨ ਵਿੱਚ ਸੋਧ ਕਰਕੇ ਘੱਟੋ ਘੱਟ ਉਮਰ ਦੀ ਲੋੜ ਨੂੰ ਚਾਲੀ ਤੋਂ ਘੱਟ ਕਰ ਦਿੱਤਾ ਗਿਆ। ਬਸ਼ਰ ਅਸਦ ਨੇ ਸਾਲ ਦੋ ਹਜ਼ਾਰ ਵਿੱਚ ਰਾਸ਼ਟਰਪਤੀ ਦੇ ਅਹੁਦੇ ਦੀ ਸਹੁੰ ਚੁੱਕ ਲਈ। ਉਹਨਾਂ ਨੇ ਪਾਰਦਰਸ਼ਤਾ, ਲੋਕਤੰਤਰ, ਵਿਕਾਸ, ਆਧੁਨਿਕੀਕਰਨ, ਜਵਾਬਦੇਹੀ ਤੇ ਸੰਸਥਾਗਤ ਸੋਚ ਦੀਆਂ ਗੱਲਾਂ ਬਾਤਾਂ ਕੀਤੀਆਂ ਸਨ। ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਦੇ ਕੁਝ ਮਹੀਨਿਆਂ ਮਗਰੋਂ ਬਸ਼ਰ ਨੇ ਅਸਮਾ ਅਲ ਅਖਰਾਸ ਨਾਲ ਵਿਆਹ ਵੀ ਕਰਵਾ ਲਿਆ। ਉਹਨਾਂ ਨੇ ਹਾਫਜ਼, ਜੀਨ ਅਤੇ ਕਰੀਮ ਨਾਂ ਦੇ ਤਿੰਨ ਬੱਚੇ ਨੇ। ਬਸ਼ਰ ਦੀ ਸ਼ੁਰੂ ਵਿੱਚ ਸਿਆਸੀ ਸੁਧਾਰ ਤੇ ਮੀਡੀਆ ਦੀ ਆਜ਼ਾਦੀ ਬਾਰੇ ਬਿਆਨਬਾਜ਼ੀ ਨੇ ਬਹੁਤ ਸਾਰੇ ਸੀਰੀਆਈ ਲੋਕਾਂ ਨੂੰ ਜਿਹੜਾ ਸੀ ਕਈ ਉਮੀਦਾਂ ਬਣਾਈਆਂ ਸਨ। ਉਹਨਾਂ ਦੀ ਅਗਵਾਈ ਸ਼ੈਲੀ ਤੇ ਆਸਮਾ ਦੀ ਪੱਛਮੀ ਸਿੱਖਿਆ ਤਬਦੀਲੀ ਦੇ ਨਵੇਂ ਯੁੱਗ ਦਾ ਸੰਕੇਤ ਦਿੰਦੀ ਜਾਪਦੀ ਸੀ। ਸੀਰੀਆ ਨੇ ਥੋੜ੍ਹੇ ਸਮੇਂ ਲਈ ਜਨਤਕ ਬਹਿਸਾਂ ਅਤੇ ਪ੍ਰਗਟਾਵੇ ਦੀ ਆਜ਼ਾਦੀ ਦਾ ਅਨੁਭਵ ਵੀ ਕੀਤਾ, ਜਿਸ ਨੂੰ ਦਮਿਸ਼ਕ ਸਪਰਿੰਗ ਵਜੋਂ ਜਾਣਿਆ ਜਾਂਦਾ ਹੈ। ਪਰ ਦੋ ਹਜ਼ਾਰ ਇੱਕ ਤੱਕ ਸੁਰੱਖਿਆ ਬਲਾਂ ਨੇ ਸਖਤੀ ਦੀ ਕਾਰਵਾਈ ਮੁੜ ਸ਼ੁਰੂ ਕਰ ਦਿੱਤੀ ਅਤੇ ਆਵਾਜ਼ ਚੁੱਕਣ ਵਾਲੇ ਵਿਰੋਧੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਤਿੰਨ ਦੀ ਇਰਾਕ ਜੰਗ ਨੇ ਬਸ਼ਰ ਅਲ ਅਸਦ ਤੇ ਪੱਛਮੀ ਸਰਕਾਰ ਦੇ ਸਬੰਧਾਂ ਵਿਚਕਾਰ ਵਿਗਾੜ ਪੈਦਾ ਕਰ ਦਿੱਤਾ ਸੀ। ਸੀਰੀਆ ਦੇ ਰਾਸ਼ਟਰਪਤੀ ਨੇ ਇਰਾਕ ਤੇ ਅਮਰੀਕਾ ਦੀ ਅਗਵਾਈ ਵਾਲੇ ਹਮਲੇ ਦਾ ਵਿਰੋਧ ਕੀਤਾ ਸੀਗਾ, ਜਿਸ ਨੂੰ ਕੁਝ ਲੋਕਾਂ ਨੇ ਉਸ ਦੇ ਡਰਨ ਦਾ ਕਾਰਨ ਦੱਸਿਆ ਸੀ। ਉਸ ਸਮੇਂ ਲੋਕਾਂ ਦਾ ਇਹ ਤਰਕ ਸੀ ਕਿ ਸੀਰੀਆ ਅਮਰੀਕੀ ਫੌਜਾਂ ਦੀ ਕਾਰਵਾਈ ਦਾ ਇਰਾਕ ਤੋਂ ਬਾਅਦ ਅਗਲਾ ਨਿਸ਼ਾਨਾ ਹੋ ਸਕਦਾ ਹੈ। ਜਿਵੇਂ-ਜਿਵੇਂ ਸੰਘਰਸ਼ ਵੱਧਦਾ ਗਿਆ, ਅੰਤਰਰਾਸ਼ਟਰੀ ਤਾਕਤਾਂ ਦੀ ਸ਼ਮੂਲੀਅਤ ਵੀ ਵੱਧਦੀ ਗਈ। ਇਸ ਦੇ ਵਿਚਕਾਰ ਸੰਯੁਕਤ ਰਾਸ਼ਟਰ ਦੇ ਜਾਨੀ ਨੁਕਸਾਨ ਦੇ ਅੰਦਾਜ਼ੇ ਵੀ ਹਜ਼ਾਰਾਂ ਦੀ ਗਿਣਤੀ ਤੱਕ ਪਹੁੰਚ ਗਏ। ਰੂਸ, ਈਰਾਨ ਅਤੇ ਸਮਰਪਿਤ ਹਥਿਆਰਬੰਦ ਸਮੂਹਾਂ ਨੇ ਅਸਦ ਦੀਆਂ ਫੌਜਾਂ ਦਾ ਸਾਥ ਦਿੱਤਾ, ਜਦੋਂ ਕਿ ਤੁਰਕੀ ਤੇ ਖਾੜੀ ਰਾਜਾਂ ਨੇ ਹਥਿਆਰਬੰਦ ਵਿਰੋਧੀ ਧੜਿਆਂ ਦਾ ਸਮਰਥਨ ਕੀਤਾ ਹੈ। ਹਾਲਾਂਕਿ ਅਸਦ ਵਿਰੋਧੀ ਪ੍ਰਦਰਸ਼ਨਾਂ ਨੇ ਸ਼ੁਰੂ ਵਿੱਚ ਜਮਹੂਰੀਅਤ ਤੇ ਆਜ਼ਾਦੀ ਦੀ ਮੰਗ ਨੂੰ ਲੈ ਕੇ ਹੀ ਆਪਣਾ ਇਹ ਵਿਰੋਧ ਸ਼ੁਰੂ ਕੀਤਾ ਸੀ, ਪਰ ਫਿਰਕਾ ਪ੍ਰਸਤੀ ਸਾਹਮਣੇ ਛੇਤੀ ਹੀ ਆਉਣ ਲੱਗ ਪਈ ਸੀ। ਕੁਝ ਵਿਰੋਧੀ ਧੜਿਆਂ ਨੇ ਸਰਕਾਰ ਉੱਤੇ ਸੁੰਨੀ ਬਹੁਗਿਣਤੀ ਦੇ ਮੁਕਾਬਲੇ ਅਲਾਵੀਆ ਦਾ ਪੱਖ ਪੂਰਨ ਦਾ ਦੋਸ਼ ਲਗਾਇਆ ਸੀ। ਅਮਰੀਕਾ ਤੇ ਭਾਰਤ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਹੁਣ ਸਾਂਝੀਆਂ ਕਰਨੀਆਂ। ਅਮਰੀਕਾ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਦੋਸ਼ਾਂ ਨੂੰ ਖਾਰਜ ਕੀਤੇ ਜਾਣ ਤੋਂ ਬਾਅਦ ਕਾਂਗਰਸ ਦੇ ਆਗੂ ਸ਼ਸ਼ੀ ਥਰੂਰ ਨੇ ਐਕਸ ਉੱਤੇ ਪਾਈ ਇੱਕ ਪੋਸਟ ਵਿੱਚ ਕਿਹਾ ਹੈ ਕਿ ਇਹ ਸਪਸ਼ਟ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਨਾ ਤਾਂ ਲੋਕਤੰਤਰ ਦੀ ਸਮਝ ਹੈ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਕੂਟਨੀਤੀ ਦੀ। ਉਹ ਹੋਸ਼ੀ ਸਿਆਸਤ ਵਿੱਚ ਇੰਨੇ ਅੰਨ੍ਹੇ ਹੋ ਗਏ ਹਨ ਕਿ ਉਹ ਲੋਕਤੰਤਰ ਵਿੱਚ ਆਜ਼ਾਦ ਮੀਡੀਆ ਤੇ ਜਿਉਂਦੀਆਂ ਆਜ਼ਾਦ ਨਾਗਰਿਕ ਸੰਸਥਾਵਾਂ ਦੀਆਂ ਕੀਮਤਾਂ ਨੂੰ ਹੀ ਭੁੱਲ ਗਏ ਹਨ ਅਤੇ ਉਹ ਪ੍ਰਮੁੱਖ ਦੇਸ਼ਾਂ ਨਾਲ ਚੰਗੇ ਸਬੰਧ ਬਣਾ ਕੇ ਰੱਖਣ ਵਿੱਚ ਸੱਤਾਧਾਰੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਤੋਂ ਵੀ ਬਿਲਕੁਲ ਕੋਰੇ ਹਨ। ਅਮਰੀਕਾ ਨੇ ਸ਼ਨੀਚਰਵਾਰ ਨੂੰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਦੋਸ਼ਾਂ ਨੂੰ ਖਾਰਜ ਕਰ ਦਿੱਤਾ ਸੀ ਕਿ ਅਮਰੀਕੀ ਵਿਦੇਸ਼ ਮੰਤਰਾਲੇ ਵੱਲੋਂ ਫੰਡਡ ਸੰਸਥਾਵਾਂ ਅਤੇ ਅਮਰੀਕੀ ਡੀਪ ਸਟੇਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰੋਬਾਰੀ ਗੌਤਮ ਅਡਾਨੀ ਨੂੰ ਨਿਸ਼ਾਨਾ ਬਣਾ ਕੇ ਕੀਤੇ ਜਾ ਰਹੇ ਹਮਲਿਆਂ ਰਾਹੀਂ ਭਾਰਤ ਨੂੰ ਅਸਥਿਰ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਡੀਪ ਸਟੇਟ ਸਰਕਾਰ, ਨੌਕਰਸ਼ਾਹੀ, ਖੁਫੀਆ ਏਜੰਸੀਆਂ ਤੇ ਹੋਰ ਸਰਕਾਰੀ ਸੰਸਥਾਵਾਂ ਦੇ ਅੰਦਰ ਸਥਾਪਿਤ ਇੱਕ ਅਣਅਧਿਕਾਰਤ ਗੁਪਤ ਨੈਟਵਰਕ ਹੁੰਦਾ ਹੈ ਤੇ ਅਮਰੀਕੀ ਦੂਤਾਵਾਸ ਦੇ ਇੱਕ ਤਰਜਮਾਨ ਨੇ ਇਹਨਾਂ ਦੋਸ਼ਾਂ ਨੂੰ ਨਿਰਾਸ਼ਾਜਨਕ ਦੱਸਦਿਆਂ ਕਿਹਾ ਕਿ ਅਮਰੀਕਾ ਸਰਕਾਰ ਦੁਨੀਆ ਭਰ ਵਿੱਚ ਮੀਡੀਆ ਦੀ ਆਜ਼ਾਦੀ ਦੀ ਪੈਰੋਕਾਰ ਰਹੀ ਹੈ। ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਵੀਰਵਾਰ ਨੂੰ ਇਹ ਦੋਸ਼ ਲਾਇਆ ਸੀ ਕਿ ਅਮਰੀਕਾ ਦੀਆਂ ਸਰਕਾਰੀ ਸੰਸਥਾਵਾਂ ਵਿੱਚ ਸ਼ਾਮਲ ਤੱਤਾਂ ਨੇ ਭਾਰਤ ਦੇ ਅਕਸ ਨੂੰ ਨੁਕਸਾਨ ਪਹੁੰਚਾਉਣ ਲਈ media portal Organised Crime and Corruption Reporting Project ਅਤੇ ਕਾਂਗਰਸ ਆਗੂ ਰਾਹੁਲ ਗਾਂਧੀ ਨਾਲ ਮਿਲੀ ਭੁਗਤ ਦੇ ਤੌਰ ਤੇ ਭਾਰਤ ਵਿਰੁੱਧ ਇਹ ਸਾਰਾ ਕੁਝ ਕੀਤਾ ਹੈ। ਅਗਲੀ ਖਬਰ, ਹਰਿਆਣਾ ਦੀ ਹੱਦ ਤੇ ਕਈ ਕਿਸਾਨਾਂ ਦੇ ਜ਼ਖਮੀ ਹੋਣ ਤੋਂ ਬਾਅਦ ਦਿੱਲੀ ਕੂਚ ਦਾ ਪ੍ਰੋਗਰਾਮ ਫਿਰ ਇੱਕ ਦਿਨ ਲਈ ਮੁਲਤਵੀ ਕਰ ਦਿੱਤਾ ਗਿਆ। ਘੱਟੋ ਘੱਟ ਸਮਰਥਨ ਮੁੱਲ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਸਣੇ ਵੱਖ-ਵੱਖ ਮੰਗਾਂ ਨੂੰ ਲੈ ਕੇ ਕੇਂਦਰ ਤੇ ਦਬਾਅ ਬਣਾਉਣ ਲਈ ਇੱਕ ਸੌ ਇੱਕ ਕਿਸਾਨਾਂ ਦਾ ਇੱਕ ਹੋਰ ਜਥਾ, ਯਾਨੀ ਕਿ ਦੂਜਾ ਜਥਾ, ਅੱਜ ਦੁਪਹਿਰ ਨੂੰ ਬਾਰਾਂ ਵਜੇ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਰਵਾਨਾ ਹੋਇਆ ਸੀ। ਹਰਿਆਣਾ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ। ਇਸ ਦੌਰਾਨ ਪੁਲਿਸ ਤੇ ਕਿਸਾਨਾਂ ਵਿਚਾਲੇ ਤਕਰਾਰ ਹੋ ਗਈ। ਹਰਿਆਣਾ ਪੁਲਿਸ ਨੇ ਕਿਸਾਨਾਂ ਤੋਂ ਦਿੱਲੀ ਜਾਣ ਲਈ ਮਨਜ਼ੂਰੀ ਪੱਤਰ ਮੰਗਿਆ। ਉਹਨਾਂ ਕਿਹਾ ਕਿ ਬਿਨਾਂ ਇਜਾਜ਼ਤ ਦਿੱਲੀ ਨਹੀਂ ਜਾ ਸਕਦੇ। ਇਸ ਤੋਂ ਬਾਅਦ ਕਿਸਾਨਾਂ ਨੇ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ। ਇਸ ਦੇ ਬਾਅਦ ਹਰਿਆਣਾ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਛੱਡੇ। ਸ਼ੰਭੂ ਬਾਰਡਰ ਤੇ ਹਰਿਆਣਾ ਵਾਲੇ ਤਾਇਨਾਤ ਹਰਿਆਣਾ ਪੁਲਿਸ ਨੇ ਜਥੇ ਨੂੰ ਅੱਗੇ ਵਧਣ ਤੋਂ ਰੋਕਣ ਲਈ ਗੱਲਬਾਤ ਤੋਂ ਬਾਅਦ ਦੁਪਹਿਰੇ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਕਿਸਾਨਾਂ ਵਿੱਚ ਭਗਦੜ ਮਚ ਗਈ। ਇਸ ਦੌਰਾਨ ਅੱਜ ਫੇਰ ਕਈ ਕਿਸਾਨ ਜ਼ਖਮੀ ਹੋ ਗਏ। ਚਾਰ ਘੰਟਿਆਂ ਦੀ ਜਦੋਜਹਿਦ ਤੋਂ ਬਾਅਦ ਸਰਵਣ ਸਿੰਘ ਪੰਧੇਰ ਵੱਲੋਂ ਕੀਤੀ ਗਈ ਅਪੀਲ ਤੇ ਕਿਸਾਨਾਂ ਦਾ ਜਥਾ ਵਾਪਸ ਕੈਂਪ ਵਿੱਚ ਪਰਤ ਆਇਆ। ਅਗਲਾ ਪ੍ਰੋਗਰਾਮ ਜਿਹੜਾ ਉਹ ਫੇਰ ਉਹ ਜਿਹੜਾ ਉਹਨੂੰ ਦੱਸਣਗੇ। ਮੋਰਚੇ ਦੇ ਜਿਹੜੇ ਮੋਢੀ ਲੀਡਰ ਨੇ ਉਹਨਾਂ 'ਚ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਜ਼ਖਮੀ ਕਿਸਾਨਾਂ ਵਿੱਚੋਂ ਇੱਕ ਕਿਸਾਨ ਦੀ ਹਾਲਤ ਵਧੇਰੇ ਗੰਭੀਰ ਹੋਣ ਕਾਰਨ ਉਹਨੂੰ ਪੀਜੀਆਈ ਚੰਡੀਗੜ੍ਹ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਅਤੇ ਸ਼ੰਭੂ ਬਾਰਡਰ ਦੇ ਬਿਲਕੁਲ ਨੇੜੇ ਹੀ ਰਾਜਪੁਰਾ ਵਿੱਚ ਅੱਜ ਦੇਰ ਸ਼ਾਮੀ ਕਿਸਾਨ ਆਗੂਆਂ ਤੇ ਹਰਿਆਣਾ ਦੇ ਅਧਿਕਾਰੀਆਂ ਦਰਮਿਆਨ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੌਰਾਨ ਵੱਖ-ਵੱਖ ਪਹਿਲੂਆਂ ਤੇ ਵਿਚਾਰ ਚਰਚਾ ਮਗਰੋਂ ਅਧਿਕਾਰੀਆਂ ਨੇ ਨੌਂ ਦਸੰਬਰ ਦੀ ਪ੍ਰਧਾਨ ਮੰਤਰੀ ਦੀ ਹਰਿਆਣਾ ਫੇਰੀ ਦੇ ਚੱਲਦਿਆਂ ਕਿਸਾਨਾਂ ਤੋਂ ਇੱਕ ਦਿਨ ਦਾ ਸਮਾਂ ਮੰਗਿਆ ਹੈ। ਉਹਨਾਂ ਕਿਹਾ ਹੈ ਕਿ ਇਸ ਮਗਰੋਂ ਮੁੜ ਵਿਸਤਾਰ 'ਚ ਗੱਲਬਾਤ ਕਰਕੇ ਮਾਮਲੇ ਨੂੰ ਤਣ ਪੱਤਰ ਲਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਜਾਣਕਾਰੀ ਅਨੁਸਾਰ ਇਹ ਮੀਟਿੰਗ ਰਾਜਪੁਰਾ ਦੇ ਈਗਲ ਮੋਟਲ ਵਿੱਚ ਹੋਈ। ਇਸ ਤੋਂ ਮਗਰੋਂ ਸ਼ੰਭੂ ਬਾਰਡਰ ਤੋਂ ਪਰਤੇ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਇਸ ਮੀਟਿੰਗ ਵਿੱਚ ਹਰਿਆਣਾ ਤੋਂ ਅੰਬਾਲਾ ਦੇ ਡਿਪਟੀ ਕਮਿਸ਼ਨਰ ਪਾਰਥ ਗੁਪਤਾ ਤੇ ਅੰਬਾਲਾ ਦੇ ਹੀ ਐਸਪੀ ਸੁਰਿੰਦਰ ਸਿੰਘ ਸ਼ਾਮਲ ਹੋਏ ਸਨ। ਇਸ ਤੋਂ ਬਾਅਦ ਕਿਸਾਨਾਂ ਤੇ ਕੇਂਦਰ ਦਰਮਿਆਨ ਗੱਲਬਾਤ ਸ਼ੁਰੂ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਪੰਧੇਰ ਦਾ ਕਹਿਣਾ ਸੀ ਕਿ ਉਹ ਆਪਣੀ ਰਣਨੀਤੀ ਦਾ ਐਲਾਨ ਭਲਕੇ ਸ਼ਾਮ ਤੱਕ ਹਰਿਆਣਾ ਦੇ ਇਹਨਾਂ ਅਧਿਕਾਰੀਆਂ ਦਾ ਸੁਨੇਹਾ ਉਡੀਕਣ ਤੋਂ ਬਾਅਦ ਹੀ ਕਰਨਗੇ। ਅਗਲੀ ਖਬਰ ਜਿਹੜੀ ਹੈ ਜੀ, ਉਹ ਵੀਹ ਸਾਲਾਂ ਦਾ ਇੱਕ ਪੰਜਾਬੀ ਵਿਦਿਆਰਥੀ ਸੀ ਇੱਥੇ ਹਰਸ਼ਰਨਦੀਪ ਸਿੰਘ। ਸ਼ੁੱਕਰਵਾਰ ਵਾਲੇ ਦਿਨ ਉਹਨੂੰ ਇੱਕ ਅਪਾਰਟਮੈਂਟ ਵਿੱਚ, ਜਿੱਥੇ ਉਹ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਿਹਾ ਸੀ ਤੇ ਗਸ਼ਤ ਕਰ ਰਿਹਾ ਸੀ, ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਹੈ। ਹਰਸ਼ਨਦੀਪ ਸਿੰਘ ਇੱਕ ਸੁਰੱਖਿਆ ਗਾਰਡ ਵਜੋਂ ਉੱਥੇ ਡਿਊਟੀ ਕਰ ਰਿਹਾ ਸੀ।
ਸਥਾਨਕ ਅਧਿਕਾਰੀਆਂ ਨੇ ਦੋ ਸ਼ੱਕੀ ਵਿਅਕਤੀਆਂ ਨੂੰ, ਤੀਹ ਸਾਲਾਂ ਦਾ ਇਵਾਨ ਰੇਨ ਤੇ ਜੂਡਸ ਸੋਲਟਕਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਉਹਨਾਂ ਉੱਪਰ ਹਰਸ਼ਨਦੀਪ ਸਿੰਘ ਦੀ ਮੌਤ ਦੇ ਸਬੰਧ ਵਿੱਚ ਹੱਤਿਆ ਦੇ ਦੋਸ਼ ਹਨ। ਐਡਮਿੰਟਨ ਪੁਲਿਸ ਨੇ ਅੱਗੇ ਦੱਸਿਆ ਹੈ ਕਿ ਸ਼ੁੱਕਰਵਾਰ ਛੇ ਦਸੰਬਰ ਨੂੰ ਲਗਭਗ ਸਾਢੇ ਬਾਰਾਂ ਵਜੇ ਗਸ਼ਤ ਕਰ ਰਹੇ ਅਧਿਕਾਰੀਆਂ ਨੂੰ ਇੱਕ ਸੌ ਛੇ ਸਟਰੀਟ ਤੇ ਇੱਕ ਸੌ ਸੱਤ ਐਵਨਿਊ ਦੇ ਖੇਤਰ ਵਿੱਚ ਇੱਕ ਅਪਾਰਟਮੈਂਟ ਬਿਲਡਿੰਗ ਦੇ ਅੰਦਰ ਹੋਈ ਗੋਲਾਬਾਰੀ ਦੀ ਰਿਪੋਰਟ ਮਿਲੀ ਸੀ। ਜਦੋਂ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਵੀਹ ਸਾਲਾਂ ਦੇ ਸੁਰੱਖਿਆ ਗਾਰਡ ਜਿਹੜਾ ਸੀ ਹਰਸ਼ਨਦੀਪ ਸਿੰਘ, ਉਹਨੂੰ ਪੌੜੀਆਂ ਤੇ ਬੇਹੋਸ਼ ਪਏ ਨੂੰ ਪਾਇਆ। ਉਸ ਨੂੰ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਤੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨੂੰ ਮਰਿਆ ਹੋਇਆ ਡਿਕਲੇਅਰ ਕਰ ਦਿੱਤਾ ਗਿਆ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਸੂਬੇ ਵਿੱਚ ਦੋ ਦਿਨਾਂ ਹੜਤਾਲ ਦੌਰਾਨ ਦੋ ਦਿਨਾਂ ਦੇ ਦੌਰਾਨ ਵੱਖ-ਵੱਖ ਆਪਰੇਸ਼ਨਾਂ 'ਚ ਘੱਟੋ-ਘੱਟ ਬਾਈ ਅੱਤਵਾਦੀ ਮਾਰੇ ਗਏ ਨੇ, ਜਦੋਂ ਕਿ ਛੇ ਫੌਜੀ ਵੀ ਮਾਰੇ ਜਾ ਚੁੱਕੇ ਨੇ। ਪਾਕਿਸਤਾਨੀ ਫੌਜ ਦੇ ਮੀਡੀਆ ਵਿੰਗ ਨੇ ਸ਼ਨੀਵਾਰ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ। ਇੰਟਰ ਸਰਵਿਸਿਜ਼ ਪਬਲਿਕ ਰਿਲੇਸ਼ਨ ਨੇ ਦਿੱਤੀ ਹੈ ਇਹ ਜਾਣਕਾਰੀ ਕਿ ਉੱਤਰੀ ਵਜ਼ੀਰਿਸਤਾਨ ਅਤੇ ਥਾਲ ਜ਼ਿਲ੍ਹਿਆਂ ਵਿੱਚ ਛੇ ਤੇ ਸੱਤ ਦਸੰਬਰ ਵਿੱਚ ਇੱਕ ਆਪਰੇਸ਼ਨ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਟਾਂਕ ਜ਼ਿਲ੍ਹੇ ਵਿੱਚ ਅੱਤਵਾਦੀਆਂ ਦੀ ਮੌਜੂਦਗੀ ਦੀ ਸੂਚਨਾ ਤੇ ਫੌਜ ਨੇ ਗੁਲ ਇਮਾਮ ਇਲਾਕੇ ਵਿੱਚ ਅੱਤਵਾਦੀਆਂ ਦੇ ਲੁਕੇ ਹੋਏ ਟਿਕਾਣੇ ਜਿਹੜੇ ਸੀ ਉਹਨਾਂ ਦੇ ਉੱਤੇ ਇੱਕ ਤਕੜੀ ਕਾਰਵਾਈ ਕੀਤੀ, ਜਿਸ ਕਾਰਨ ਨੌ ਅੱਤਵਾਦੀ ਮਾਰੇ ਗਏ ਤੇ ਛੇ ਜ਼ਖਮੀ ਹੋ ਗਏ। ਉੱਤਰੀ ਵਜ਼ੀਰਿਸਤਾਨ ਵਿੱਚ ਘੱਟੋ-ਘੱਟ ਦਸ ਅੱਤਵਾਦੀਆਂ ਨੂੰ ਵੀ ਮਾਰ ਦਿੱਤਾ ਗਿਆ ਹੈ, ਜਦੋਂ ਕਿ I S P R ਦੇ ਅਨੁਸਾਰ ਸੁਰੱਖਿਆ ਬਲਾਂ ਨੇ ਥਲ ਸੈਨਾ ਦੇ ਥਲ ਜ਼ਿਲ੍ਹੇ, ਜਿਹੜਾ ਥਲ ਜ਼ਿਲ੍ਹਾ ਵਾ, ਉਸ ਵਿੱਚ ਇੱਕ ਚੈੱਕ ਪੋਸਟ 'ਤੇ ਹਮਲਾ ਕਰਨ ਲਈ ਅੱਤਵਾਦੀਆਂ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ। ਇਸ ਦੌਰਾਨ ਤਿੰਨ ਅੱਤਵਾਦੀ ਮਾਰੇ ਗਏ ਤੇ ਇਸੇ ਹੀ ਗੋਲਾਬਾਰੀ ਦੇ ਵਿੱਚ ਛੇ ਫੌਜੀ ਜਿਹੜੇ ਆ ਉਹ ਵੀ ਮਾਰੇ ਗਏ ਸਨ। I S P R ਨੇ ਕਿਹਾ ਕਿ ਖੇਤਰ ਵਿੱਚ ਅੱਤਵਾਦੀਆਂ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਹੈ। ਤੇ ਇਹਦੇ ਨਾਲ ਹੀ ਅੱਜ ਦਾ ਜਿਹੜਾ ਖਬਰਾਂ ਦਾ ਇਹ ਬੁਲੇਟਿਨ ਹੈ ਉਹ ਸਮਾਪਤ ਹੋਇਆ। ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।